ਸਮਾਣਾ ਹਲਕੇ 'ਚ ਵਿਕਾਸ ਪ੍ਰੋਜੈਕਟ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੇ ਜਾ ਰਹੇ। ਉਸ ਦੇ ਤਹਿਤ ਪੰਜਾਬ ਦੇ ਲੋਕ ਸੰਪਰਕ ਮੰਤਰੀ ਸਮਾਣਾ 'ਚ ਪਹੁੰਚੇ ਹੈ। ਉਹਨਾਂ ਵੱਲੋਂ ਜਿਹੜਾ ਬੜੇਚਾਂ ਰੋਡ ਹੈ, ਜਿਹੜਾ ਭਾਖੜਾ ਨਹਿਰ ਦੇ ਨਾਲ ਜਾ ਕੇ ਬੜੇਚਾਂ ਰੋਡ, ਮਿਆਲਾ, ਖਦਾਦਪੁਰਾ, ਦਾਨੀਪੁਰ, ਕੁਤਬਨਪੁਰ, ਵੱਖ-ਵੱਖ ਪਿੰਡਾਂ ਨੂੰ ਗੁੱਜੂ ਮਾਰ ਤੱਕ ਜੋੜਦਾ ਹੈ, ਸੰਗਰੂਰ ਰੋਡ ਜੋੜਤੇ ਇਹ ਪ੍ਰੋਜੈਕਟ ਜਿਹੜੇ ਸ਼ੁਰੂ ਕਰ ਰਹੇ, ਕਿੰਨੀ ਸੜਕਾਂ ਬਣਾਈ ਜਾ ਰਹੀਆਂ, ਮੰਤਰੀ ਸਾਹਿਬ ਨਾਲ ਗੱਲਬਾਤ ਕਰਦੇ ਹਾਂ।
ਅੱਜ ਅਸੀਂ ਇੱਥੇ ਜਿਹੜਾ ਆਇਆਂਗੇ, ਜਿਹੜਾ ਬਾਈਪਾਸ ਬਣਦਾ, ਇਹ ਜਿਹੜਾ ਪਟਿਆਲਾ ਰੋਡ ਤੋਂ ਹੋ ਕੇ ਇੱਧਰ ਬੜੈਚਾ ਰੋਡ ਨੂੰ ਅੱਗੇ ਪਿੰਡਾਂ ਨੂੰ, ਮਾਜਰੀ, ਵੜੈਚਾਂ, ਹੋਰ ਪਿੰਡਾਂ ਨੂੰ ਜਿਹੜਾ ਲੰਘਦਾ ਹੈ, ਇਹਦੇ ਨਾਲ ਜਿਹੜਾ ਸ਼ਹਿਰ 'ਚ ਵੜਨ ਤੋਂ ਜਿਹੜੀ ਲੋਕ ਨੇ ਉਹਨਾਂ ਨੂੰ ਫਾਇਦਾ ਹੋਊਗਾ, ਕਿਉਂਕਿ ਵਿੱਚ ਸ਼ਹਿਰ ਦੇ ਵਿੱਚ ਜਦੋਂ ਜਾਂਦੇ ਹਾਂ ਤਾਂ ਉਦੋਂ ਬਹੁਤ ਸਾਰੀਆਂ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈਂਦਾ। ਉਹਦੇ ਨਾਲ ਹੀ ਜਿਹੜਾ ਹਸਪੀਟਲ ਪੈਂਦਾ, ਉੱਥੋਂ ਵੀ ਜੇ ਕਿਸੇ ਨੇ ਅੰਦਰ ਦੀ ਫਸਣ ਦੀ ਬਜਾਏ ਜੇ ਕਿਸੇ ਨੇ ਪਟਿਆਲੇ ਨੂੰ ਜਾਣਾ ਹੋਵੇ ਤਾਂ ਬਾਹਰ ਦੀ ਬਾਹਰ ਜਿਹੜਾ ਨਿਕਲ ਸਕਦਾ, ਕਿਉਂਕਿ ਇਸ ਤੇ ਉਨੀ ਟ੍ਰੈਫਿਕ ਨਹੀਂ ਹੁੰਦੀ। ਨਹੀਂ ਦੇਖੋ, ਰੱਖੜੇ ਹੋਣਾ ਅੱਜ, ਹੋਰ ਬੰਮਣੇ ਜਾਣਾ, ਹੋਰ ਇੱਧਰ ਮਤਲਬ ਕਿ ਬਹੁਤ ਸਾਰੇ ਘੱਟੋ ਘੱਟ 15-20 ਜਿਹੜੇ ਰਸਤੇ ਨੇ ਹੋਰ ਕੱਚੇ ਪਏ ਸੀ ਜਿਹੜੇ, ਉਹਨਾਂ ਦਾ ਅੱਜ ਉਦਘਾਟਨ ਹੈ ਜਿਹੜਾ ਉਹ ਹੋਣਾ। ਹੋਰ ਵੀ 30-40 ਜਿਹੜੇ ਹੋਰ ਨੇ ਉਹ ਵੀ ਪੈਂਡਿੰਗ ਨੇ, ਉਹਨਾਂ ਵੀ ਜਲਦੀ ਹੈ ਜਿਹੜਾ ਉਦਘਾਟਨ ਕਰਕੇ।
ਇਹ ਹੁਣ ਚੋਣ ਜ਼ਾਬਤੇ ਤੋਂ ਪਹਿਲਾਂ ਪਹਿਲਾਂ ਤੇਜ਼ੀ ਆਈ ਹੈ ਸਰਕਾਰ ਦੇ ਕੰਮ ਜਿਹੜੇ ਸ਼ੁਰੂ ਕਰੇ ਨੇ ਤੁਸੀਂ?
ਨਹੀਂ, ਤੇਜ਼ੀ ਕੋਈ ਨਹੀਂ ਹੈ, ਕਿਉਂਕਿ ਮਿਨਿਸਟਰ ਹੋਣ ਕਰਕੇ ਬਹੁਤ ਸਾਰਾ ਟਾਈਮ ਨਹੀਂ ਮਿਲਦਾ ਹੈ, ਕਿਉਂਕਿ ਪੰਜਾਬ 'ਚ ਜਾਣਾ ਹੁੰਦਾ। ਸੋ ਹੁਣ ਟਾਈਮ ਕੱਢ ਕੇ ਇੱਥੇ ਜਿਹੜੇ ਕੰਮ ਸ਼ੁਰੂ ਕਰਾਉਣੇ ਨੇ ਜਾਂ ਜਿਹੜੇ ਹੋ ਚੁੱਕੇ ਉਹਨਾਂ ਦੇ ਉਦਘਾਟਨ ਜਿਹੜੇ ਕਰਨ ਵਾਸਤੇ ਅੱਜ ਇੱਥੇ। ਇਹ ਨਹਿਰ ਦਾ ਪਾਣੀ ਹੈ ਜਿਹੜਾ, ਉਹ ਇੱਥੇ ਪਲਾਂਟ ਲੱਗੂਗਾ। ਇੱਥੇ ਨੇੜੇ ਤੇੜੇ ਕਿਤੇ ਉਹ ਨਗਰ ਕੌਂਸਲ ਦੀ ਉਹ ਆ ਜ਼ਮੀਨ ਦੇਖ ਰਿਹਾ ਉਹ ਜ਼ਮੀਨ ਦੇਖ ਕੇ ਉੱਥੇ ਪ੍ਰੋਜੈਕਟ ਲੱਗੂਗਾ।
ਜੀ,
ਉੱਥੋਂ ਜਿਹੜਾ ਪਾਣੀ ਹੈ ਉਹ ਸਾਰੇ ਸ਼ਹਿਰ ਨੂੰ ਸਪਲਾਈ ਹੈ ਜਿਹੜੀ ਉਹ ਇੱਥੋਂ ਕੀਤੀ ਜਾਊਗੀ, ਤਾਂ ਕਿ ਆ ਜਿਹੜੇ ਡੂੰਘੇ ਬੋਰਾਂ ਤੋਂ ਜਿਹੜੀ ਆ ਨਿਜਾਤ ਆ ਉਹ ਮਿਲ ਸਕੇ ਔਰ ਸਾਨੂੰ ਵਧੀਆ ਪੀਣ ਵਾਲਾ ਪਾਣੀ ਆ ਜਿਹੜਾ ਉਹ ਸਾਨੂੰ ਨਸੀਬ ਹੋ ਸਕੇ। ਸੋ ਉਹਦੇ ਵਾਸਤੇ ਪ੍ਰੋਜੈਕਟ ਆ ਜਿਹੜਾ ਸਾਰੇ ਇਕੱਲੇ ਉਹ ਸਮਾਣੇ ਨਹੀਂ, ਸਾਰੇ ਪੰਜਾਬ ਵਿੱਚ ਹੀ ਇਹ ਪ੍ਰੋਜੈਕਟ ਜਿਹੜੇ ਲੱਗਣੇ ਨੇ।
ਨਹਿਰਾਂ ਦਾ ਪਾਣੀ,
ਨਹਿਰਾਂ ਦਾ ਪਾਣੀ, ਕਿਉਂਕਿ ਨਹਿਰਾਂ ਦਾ ਪਾਣੀ ਅਸੀਂ ਵੱਧ ਤੋਂ ਵੱਧ ਯੂਜ਼ ਕਰੀਏ, ਕਿਉਂਕਿ ਪਿਛਲੇ ਸਮੇਂ ਦਰਮਿਆਨ ਅਸੀਂ ਜਦੋਂ ਹਮੇਸ਼ਾ ਜਦੋਂ ਇਲੈਕਸ਼ਨ ਆਉਂਦੀ ਸੀ ਉਦੋਂ ਹਰ ਇੱਕ ਜਿਹੜਾ SYL ਦਾ ਜਿੰਨ ਬਾਹਰ ਕੱਢ ਲੈਂਦਾ ਸੀ, SYL ਨਹੀਂ ਚੱਲਣ ਦੇਣੀ ਫਲਾਣ, ਪਰ ਪੰਜਾਬ ਦੇ ਪਾਣੀ ਦੀ ਕਦੇ ਕਿਸੇ ਨੇ ਗੱਲ ਹੀ ਨਹੀਂ ਕਰੀ ਵੀ ਪੰਜਾਬ ਦਾ ਹਿੱਸੇ ਦਾ ਜਿਹੜਾ ਪਾਣੀ ਹੈ ਉਹਨੂੰ ਅਸੀਂ ਸਹੀ ਤਰੀਕੇ ਨਾਲ ਯੂਜ਼ ਕਰ ਰਹੇ ਹਾਂ। ਅੱਜ ਤੁਸੀਂ ਜਿਹੜੇ ਮਰਜ਼ੀ ਪਾਸੇ ਵਗ ਜਾਓ, ਤੁਹਾਨੂੰ ਕਸੀਆਂ, ਨਾਲੇ, ਸੂਏ ਤੁਹਾਨੂੰ ਬਣਦੇ ਮਿਲਣਗੇ। ਆ ਤੁਸੀਂ ਆਹੀ ਦੇਖ ਲਓ, ਅੱਗੇ ਜਾ ਕੇ ਇੱਥੇ ਬਣ ਰਿਹਾ, ਉਹ ਬੰਮਣੇ ਬਣ ਰਿਹਾ, ਉਹ ਲਲੋਚੀ ਬਣ ਰਿਹਾ। ਜਿੱਥੇ ਤੁਸੀਂ ਦੇਖੋਗੇ ਉੱਥੇ ਤੁਹਾਨੂੰ ਨਾਲੇ ਜਿਹੜੇ ਬਣਦੇ ਹੀ ਦਿਖਣਗੇ, ਕਸੀਆਂ ਬਣਦੀ ਦਿਖਣਗੀਆਂ। ਕਾਰਨ ਕੀ ਹੈ ਵੀ ਅਸੀਂ ਆਪਣੇ ਹਿੱਸੇ ਦਾ ਪਾਣੀ ਆ ਜਿਹੜਾ, ਇੱਕ ਇੱਕ ਬੂੰਦ ਪਾਣੀ ਆ ਜਿਹੜਾ ਉਹ ਅਸੀਂ ਆਪ ਯੂਜ਼ ਕਰੀਏ। ਅਸੀਂ ਇਹ ਨਾ ਕਿ ਜਿਹੜਾ ਪਾਣੀ ਅਸੀਂ ਜੇ ਅਸੀਂ ਵਰਤ ਨਹੀਂ ਸਕਦੇ ਤੁਹਾਨੂੰ ਆਪ ਹੀ ਜਾਣ ਦਈਏ। ਸੋ ਉਹ ਤੇ ਪੂਰੀ ਲਗਾਮ ਲੱਗੀ ਹੋਈ ਆ। ਸਾਰੇ ਪੰਜਾਬ ਦੇ ਵਿੱਚ ਖਾਲੇ ਜਿਹੜੇ ਬਣ ਰਹੇ ਨੇ 15,000 ਕਿਲੋਮੀਟਰ ਦੇ ਆਸ-ਪਾਸ ਨਾਲੇ, ਖਾਲੇ, ਕਸੀਆਂ, ਸੂਏ ਜਿਹੜੇ ਪੰਜਾਬ ਦੇ ਵਿੱਚ ਮੌਜੂਦਾ ਸਰਕਾਰ ਨੇ 2 ਸਾਲਾਂ ਦੇ ਵਿੱਚ ਬਣਾਏ ਨੇ, ਰਿਕਾਰਡ ਹੈ 2 ਸਾਲਾਂ ਦੇ ਵਿੱਚ ਇੰਨਾ ਲੰਬਾ ਜਿਹੜਾ ਚੈਨਲ ਵਿਛਾਉਣਾ। ਸੋ ਹਰ ਇੱਕ ਪਿੱਛੇ ਅਸੀਂ ਦੇਖਿਆ ਆ ਤਾਂ ਆਪਣੇ ਸਾਹਮਣੇ ਹੀ ਆ, ਕਿੰਨੇ ਕੁ ਸੂਇਆਂ ਦੀ ਸਫਾਈ ਹੁੰਦੀ ਸੀ, ਕਿੰਨੀ ਕੁ ਰਿਪੇਅਰ ਹੁੰਦੀ ਸੀ। ਔਰ ਜਿੱਥੇ ਆ ਸਫਾਈ ਕਰਨ ਦੇ ਵੱਡੇ ਕੋਈ ਚੋਏ ਹੋਰ ਸਫਾਈ ਕਰਨ ਦਾ, ਉਹਦੇ ਵਾਸਤੇ ਸਰਕਾਰ ਨੇ ਆਪਦੀਆਂ ਮਸ਼ੀਨਾਂ ਲੈ ਕੇ ਕੰਮ ਸ਼ੁਰੂ ਕਰ ਰੱਖੇ ਨੇ। ਇੱਥੇ ਆਪਣੇ ਵੀ ਇੱਕ ਮਸ਼ੀਨ ਚੱਲ ਰਹੀ ਆ, ਆਪਾਂ ਭੇੜਪੁਰੇ ਤੋਂ ਜਿੱਥੇ ਤੁਹਾਡਾ ਤੁਸੀਂ ਬਣਾ ਰਹੇ ਹੋ, ਉੱਥੋਂ ਸਫਾਈ ਕਰਦੀ ਆ ਰਹੀ ਆ, ਤਾਂ ਕਿ ਜਦੋਂ ਬਾਰਿਸ਼ ਦਾ ਸਮਾਂ ਆਵੇ, ਇਹ ਨਾ ਹੋਵੇ ਕਿ ਉਧਰੋਂ ਬਾਰਿਸ਼ ਪੈਣ ਲੱਗ ਰਹੀ, ਉਧਰੋਂ ਅਸੀਂ ਸਫਾਈ ਦਾ ਕੰਮ ਕਰ ਲਈਏ। ਪਹਿਲਾਂ ਸਫਾਈ ਦੇ ਕੰਮ ਜਿਹੜੇ ਪਹਿਲਾਂ ਸ਼ੁਰੂ ਹੋ ਚੁੱਕੇ ਨੇ ਔਰ ਆਉਣ ਵਾਲੇ ਸਮੇਂ 'ਚ ਮੈਨੂੰ ਨਹੀਂ ਲੱਗਦਾ ਕੋਈ ਜੇ ਬਾਰਿਸ਼ ਹੁੰਦੀ ਵੀ ਆ ਤਾਂ ਕੋਈ ਕਿਸੇ ਵੀ ਪੰਜਾਬ ਦੇ ਵਿੱਚ ਕੋਈ ਨੁਕਸਾਨ ਹੋਵੇ।
ਠੀਕ ਹੈ।
ਤੁਹਾਡਾ ਸਾਰਾ
ਅੱਜ ਮਹਾਰਾਣੀ ਪਰਨੀਤ ਕੌਰ BJP में शामिल ਹੋ ਰਹੀ ਹੈ, ਇਸ ਤੇ ਤੁਹਾਡਾ ਕੀ ਕਹਿਣਾ ਹੈ? ਖਾਸ ਕਰ ਪਟਿਆਲੇ ਜ਼ਿਲ੍ਹੇ में ਉਹਨਾਂ ਦਾ ਮਤਲਬ?
ਦੇਖੋ, ਹਰ ਇੱਕ ਬੰਦੇ ਦਾ ਆਪੋ ਆਪਣਾ ਇੰਟਰਸਟ ਹੈ, ਉਹ ਕਿੱਥੇ ਜਾਣਾ ਚਾਹੁੰਦਾ ਹੈ, ਕਿਹੜੀ ਪਾਰਟੀ 'ਚ ਰਹਿਣਾ ਚਾਹੁੰਦਾ, ਕਿਹੜੀ 'ਚ ਨਹੀਂ ਰਹਿਣਾ ਚਾਹੁੰਦਾ। ਬਸ ਇੱਕ ਗੱਲ ਜ਼ਰੂਰ ਹੈ ਕਿ ਪਰਨੀਤ ਕੌਰ ਬਹੁਤ ਲੰਬਾ ਸਮਾਂ MP ਰਹੇ ਨੇ ਪਟਿਆਲੇ ਤੋਂ। ਉਹਨਾਂ ਨੇ ਆਪਣੇ ਲੰਬੇ ਕਾਰਜਕਾਲ ਦੇ ਵਿੱਚ ਕੋਈ ਵੱਡਾ ਪ੍ਰੋਜੈਕਟ ਪਟਿਆਲੇ ਜ਼ਿਲ੍ਹੇ ਵਾਸਤੇ ਕੋਈ ਲੈ ਕੇ ਨਹੀਂ ਆਏ। ਸੋ ਇਸ ਕਰਕੇ ਦੁਬਾਰਾ ਜਿਹੜੀ ਮਰਜ਼ੀ ਪਾਰਟੀ 'ਚ ਹੋਣ ਨਾ ਹੋਣ, ਉਹ ਨਾ ਹੋਇਆਂ ਵਰਗੇ ਨੇ। ਸੋ ਜਿਹਨੂੰ ਇੱਕ ਮੌਕਾ ਮਿਲੇ, ਜੇ ਇੱਕ ਮੌਕੇ 'ਚ ਨਹੀਂ ਕੁਝ ਕਰ ਸਕਿਆ, ਉਹਨੂੰ ਚਾਹੇ 1000 ਮੌਕੇ ਦੇ ਦਿਓ, ਉਹਨੇ ਕੁਝ ਨਹੀਂ ਕਰਨਾ। ਸੋ ਪਹਿਲਾ ਮੌਕਾ ਜੇ ਮਿਲ ਗਿਆ ਤਾਂ ਕੰਮ ਕਰਕੇ ਦਿਖਾਓ, ਪਰ ਉਹਨਾਂ ਨੇ ਨਾ ਪਹਿਲਾ, ਨਾ ਦੂਜਾ, ਨਾ ਤੀਜਾ ਕਿਸੇ ਮੌਕੇ 'ਚ ਕੁਝ ਕਰਕੇ ਨਹੀਂ ਦਿੱਤਾ। ਸੋ ਲੋਕ ਭਲੀ ਭਾਂਤ ਜਾਣੂ ਨੇ। ਸੋ ਹੁਣ ਕੋਈ ਉਹਨਾਂ ਦੀ ਦਾਲ ਗਲਣੀ ਨਹੀਂ ਹੈ, ਜਿਹੜੇ ਹਾਲਾਤ ਅੱਜ ਕੱਲ੍ਹ ਬਣੇ ਹੋਏ ਨੇ। ਦੇਖੋ, ਇਹ ਤਾਂ ਲੋਕਾਂ ਦੇ ਹੱਥ 'ਚ ਆ, ਲੋਕ ਵੋਟਾਂ ਪਾਉਣਗੇ ਤਾਂ ਸਾਰਾ ਕੁਝ ਹੀ ਹੈ, ਜੇ ਵੋਟਾਂ ਨਹੀਂ ਪਾਉਣਗੇ ਫਿਰ ਕੁਝ ਵੀ ਨਹੀਂ ਹੈ। ਸੋ ਪੰਜਾਬ ਦੇ ਲੋਕਾਂ ਨੇ ਦੇਖਣਾ ਕਿ ਜਿਹੜੇ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਨੇ ਕਿੰਨਾ ਕੰਮ ਕੀਤਾ, ਪੰਜਾਬ ਦੇ ਹਿੱਤ ਲਈ ਕੁਝ ਕੀਤਾ ਕਿ ਨਹੀਂ ਕੀਤਾ। ਤੁਸੀਂ ਸਾਰੇ ਚਾਰ ਚੁਫੇਰੇ ਨਜ਼ਰ ਦੌੜਾ ਕੇ ਦੇਖੋ ਵੀ ਹਰ ਇੱਕ ਖੇਤਰ ਦੇ ਵਿੱਚ ਸਰਕਾਰ ਹੈ ਜਿਹੜੀ, ਉਹਨੇ ਕੁਛ ਨਾ ਕੁਛ ਕੰਮ ਕੀਤਾ। ਚਾਹੇ ਬਿਜਲੀ ਦੀ ਗੱਲ ਕਰ ਲਈਏ, 600 ਯੂਨਿਟ ਹਰ ਇੱਕ ਪਰਿਵਾਰ ਨੂੰ ਮਿਲ ਰਹੀ ਹੈ, ਚਾਹੇ ਐਜੂਕੇਸ਼ਨ ਦੀ ਗੱਲ ਕਰ ਲਈਏ, ਚਾਹੇ ਹੈਲਥ ਦੀ ਗੱਲ ਕਰ ਲਈਏ, ਆਮ ਆਦਮੀ ਕਲੀਨਿਕ ਜਿਹੜੇ ਥਾਂ ਥਾਂ ਖੋਲ੍ਹੇ ਜਾ ਰਹੇ ਨੇ, ਜਾਂ ਜਲ ਸਰੋਤ ਦੀ ਗੱਲ ਕਰ ਲਈਏ, ਤੁਸੀਂ ਜਿੱਥੋਂ ਵੀ ਲੰਘੋਗੇ ਤੁਹਾਨੂੰ ਕਿਤੇ ਨਾ ਕਿਤੇ ਕੰਮ ਚੱਲਦਾ ਜਿਹੜਾ ਮਿਲੂਗਾ। ਸੋ ਇੱਥੋਂ ਇਹ ਲੱਗਦਾ ਕਿ ਸਾਡੇ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਨੀਤ ਹੈ, ਰਣੀਤ ਹੈ, ਉਹ ਸਾਫ਼ ਹੈ, ਉਹ ਵਧੀਆ ਤਰੀਕੇ ਨਾਲ ਜਿਹੜਾ ਪੰਜਾਬ ਦੇ ਹਿੱਤ ਲਈ ਕੰਮ ਕਰਨ ਵਾਸਤੇ ਲੱਗੇ।
ਦੇਸ਼ ਦੇ ਸਰਵੇ ਦੇ ਵਿੱਚ BJP ਦੀ ਸਰਕਾਰ ਬਣਨ ਜਾ ਰਹੀ ਹੈ, ਇਸ ਤੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਇਹ ਤਾਂ ਲੋਕਾਂ ਨੇ ਬਹੁਮਤ ਜਿਹਨੂੰ ਦੇਣਾ ਉਸੇ ਦੀ ਸਰਕਾਰ ਬਣੂਗੀ। ਇਹ ਹਜੇ ਸਮੇਂ ਦੇ ਗਰਭ 'ਚ ਹੈ ਕਿ ਕਿਹਦੀ ਸਰਕਾਰ ਬਣਨੀ ਹੈ, ਕਿਹਦੀ ਨਹੀਂ ਬਣਨੀ। ਐ ਤਾਂ ਹਜੇ ਬਹੁਤ ਸਰਵੇ ਆਉਣਗੇ, ਉਹ 'ਚ ਕਿਸੇ ਨੂੰ ਵੱਧ ਸੀਟਾਂ, ਕਿਸੇ ਨੂੰ ਘੱਟ ਸੀਟਾਂ। ਹਕੀਕਤ ਦੇ ਵਿੱਚ ਜਦੋਂ ਰਿਜ਼ਲਟ ਨਿਕਲੂਗਾ ਹਕੀਕਤ ਦੇ ਵਿੱਚ, ਉਦੋਂ ਆਪਾਂ ਮੰਨਾਂਗੇ ਵੀ ਕੌਣ ਕਿੱਥੇ ਖੜ੍ਹਾ।
ਜਿਹੜੀ ਆਪ ਪਾਰਟੀ ਦਾ ਗਰੰਟੀ ਸੀ ਵੀ ਔਰਤਾਂ ਨੂੰ 1000 ਰੁਪਏ ਮਿਲਣਗੇ, ਉਹ ਕਿੱਥੇ ਖੜੀ ਹੈ?
ਦੇਖੋ, ਪਹਿਲੀਆਂ ਸਰਕਾਰਾਂ ਜਿੰਨੀਆਂ ਵੀ ਹੁਣ ਤੱਕ ਹੋਈਆਂ ਨੇ, ਉਹਨਾਂ ਨੇ ਜਦੋਂ 6 ਮਹੀਨੇ ਰਹਿੰਦੇ ਸੀ ਉਦੋਂ ਜਾਗਦੇ ਸੀ। ਇਹ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ 80% ਗਰੰਟੀਆਂ ਜਿਹੜੀਆਂ ਉਹ ਪੂਰੀਆਂ ਕੀਤੀਆਂ ਨੇ, ਜਾਂ ਬਿਜਲੀ ਦੀ ਗਰੰਟੀ ਦਿੱਤੀ। ਕੱਲੀ ਆਪਾਂ ਇਹ ਨਾ ਕਹੀਏ 1000, ਜਿਹੜੇ ਬਿਜਲੀ ਫ੍ਰੀ ਦੇ ਰਹੇ 600 ਯੂਨਿਟ, ਉਹ ਵੀ ਤਾਂ ਸਾਰੇ ਪਰਿਵਾਰਾਂ ਨੂੰ ਮਿਲ ਰਹੀ ਹੈ। ਜੇ ਐਜੂਕੇਸ਼ਨ ਆ, ਉਹ ਵੀ ਤਾਂ ਸਭ ਨੂੰ ਮਿਲ ਰਹੀ ਹੈ, ਜਿਹਦੇ ਬੱਚੇ ਨੇ ਸਭ ਨੇ ਐਜੂਕੇਸ਼ਨ ਲੈਣੀ ਆ। ਜੇ ਹੈਲਥ ਦੀ ਗੱਲ ਕਰੀਏ, ਜੇ ਬਿਮਾਰ ਤਾਂ ਤੁਸੀਂ ਵੀ ਤਾਂ ਹੁੰਦੇ ਹੋ ਪੁਰਸ਼ੋਤਮ ਜੀ, ਤੁਸੀਂ ਵੀ ਬਿਮਾਰ ਹੁੰਦੇ ਹੋ, ਤੁਹਾਨੂੰ ਵੀ ਦਵਾਈ ਮਿਲਦੀ ਆ। ਸੋ ਇਸ ਕਰਕੇ ਜੋ ਅਸੀਂ ਕੁਝ ਕਰ ਰਹੇ ਹਾਂ ਉਹ ਹਰ ਇੱਕ ਦੇ ਭਲੇ ਲਈ ਕਰਦੇ ਹਾਂ। ਹਾਂ, ਜੇ ਕੋਈ ਕੁਝ ਰਹਿ ਗਏ ਉਹਨਾਂ ਨੂੰ ਪੂਰਾ ਕਰਾਂਗੇ, ਜੋ ਕਿਹਾ ਉਹ ਕਰਕੇ ਦਿਖਾਵਾਂਗੇ।
ਜੋ ਕਿਹਾ ਉਹ ਕਰਕੇ ਦਿਖਾਵੇਗੀ ਪੰਜਾਬ ਦੀ ਆਪ ਪਾਰਟੀ ਕੀ ਸਰਕਾਰ, ਇਹ ਕਹਿਣਾ ਹੈ ਪੰਜਾਬ ਦੇ ਲੋਕ ਸੰਪਰਕ ਮੰਤਰੀ ਚੇਤਨ ਸਿੰਘ ਜੋੜਾਮਾਜਰਾ ਦਾ।
ਉਹਨਾਂ ਨੇ ਕਿਹਾ ਕਿ ਹਲਕੇ ਦੇ ਵਿੱਚ ਵਿਕਾਸ ਪ੍ਰੋਜੈਕਟਾਂ ਦੀ ਸ਼ੁਰੂਆਤ ਅੱਜ ਕੀਤੀ ਜਾ ਰਹੀ ਹੈ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.